ਆ ਨਾਲ ਨਾਲ ਬੰਨ ਹਨਾ, ਦਰ ਇਹ ਦਰਿਆ ਦਾ ਬੰਨ ਆ ਨਾ?
ਸੜਕ ਜਾਂਦੀ ਉਧਰੋਂ ਟੁੱਟੀ ਨਾਲ ਨਾਲ ਹੀ ਬੰਨ। ਨਹੀਂ, ਦਰਿਆ ਉਹ ਤੋਂ ਗਾਂਹ।
ਅੱਛਾ, ਤੇ ਇਹ ਇਹ ਪਰਲੇ ਪਾਸੇ ਕੀ ਆ?
ਇਹ ਪਰਲੇ ਪਾਸੇ ਵੀ ਫਸਲ ਆ।
ਅੱਛਾ, ਹਾਂ, ਆਪਣਾ ਇੱਧਰ ਨੀਵਾਂ ਹਨਾ।
ਹਾਂ, ਇੱਧਰ ਨਹੀਂ ਮੈਂ। ਹਾਂ
ਹੂੰ, ਇਹ ਉਹੀ ਬੰਨ ਆ ਨਾ ਜਿਹੜਾ ਆਪਣੇ ਉਧਰੋਂ?
ਹਾਂਜੀ, ਇਹ ਬੰਨ ਟੁੱਟਾ ਫੇਰ ਆਪਣੇ ਪਾਣੀ ਜਾਂਦਾ।
ਹਾਂ ਹਾਂ। ਅੱਛਾ, ਹਾਂ, ਠੀਕ ਹੈ।
ਇਹ ਬੰਨ ਜੇ ਟੁੱਟ ਗਿਆ।
ਹੋਇਆ ਮਾੜਾ ਜਿਹਾ ਮੌਸਮ ਚਿੱਟਾ ਜਿਹਾ।
ਨਹੀਂ ਆ ਤੇ ਧੁੱਪ ਲੱਗ ਜਾਣੀ।
ਐਰ ਕੇ ਬੇਰ ਬਹੁਤ ਜ਼ਿਆਦੇ ਬੇਰੀਆਂ ਨੂੰ। ਇਸ ਬੰਨ ਤੇ ਹਨਾ ਜਿਹੜੀ ਵੀਡੀਓ ਬਣੀ ਸੀ ਬੰਬੂ ਘਾਟ ਫਿਲਮ, ਉਹ ਇਸੇ ਬੰਨ ਤੇ ਬਣੀ ਸੀ।
ਹੂੰ,
ਆਹੋ, ਉਹ ਮਹਿਲ।
ਆਪਾਂ ਉੱਥੋਂ ਵੈਸੇ ਚੜਨਾ ਸੀ ਨਾ, ਉਹ ਹਾਂ, ਉੱਥੋਂ ਆਉਣਾ ਸੀ ਆਪਾਂ।
ਹਾਂਜੀ, ਉੱਥੋਂ ਚੜਨਾ ਸੀ। ਇਹ ਮੈਂ ਸੜਕ ਸਾਫ਼ ਦਾ ਕਰਕੇ ਕਹਿਤਾ।
ਹਾਂ, ਇਹ ਉਹ ਬੰਨ ਆ ਜਿੱਥੇ ਬੰਬੂ ਘਾਟ ਫਿਲਮ ਬਣੀ ਸੀ।
ਹਾਂ,
ਹੂੰ।
ਹਮ,
ਉਹ ਬਣੀ ਆ ਦੂਜੇ ਚ ਆਪਣੇ ਮਹਿਲਾਂ ਚ ਬਣੀ।
ਮਹਿਲਾਂ
ਮਹਿਲਾ, ਹਾਂਜੀ ਹਾਂ। ਨਹੀਂ, ਇਹ ਇਹ ਰਾਹ ਤੇ ਵੀ ਬਣੀ ਆ ਇਹਦੇ।
ਅੱਛਾ, ਇਹ
ਰਾਹ ਤੇ ਵੀ ਬਣੀ ਆ ਤੇ ਉਹ ਮਹਿਲਾਂ।
ਹਾਂ, ਇਹਦੇ ਤੇ ਵੀ ਸ਼ੂਟਿੰਗ।
ਰਾਹ ਦਾ ਵੀ ਸੀਨ ਲਿਆ ਹੋਣਾ।
ਹਾਂਜੀ ਹਾਂਜੀ, ਇਹਦੇ ਤੇ ਵੀ ਸ਼ੂਟਿੰਗ ਸਾਰੀ ਆ।
ਹਾਂ,
ਹਾਂ, ਇਹ ਤੇ-
ਉਹ ਬੰਨ ਜਿਹੜੀ ਫਿਲਮ ਵਾਲਾ ਬੰਨ ਆ ਨਾ, ਉਹ ਭੂਆ ਕੇ ਘਰ ਤੋਂ ਸ਼ੁਰੂ ਹੁੰਦਾ ਹੈ ਬੰਨ।
ਆਹੋ, ਸਿੱਧੇ ਹੀ
ਹੂੰ ਹੂੰ ਹੂੰ,
ਇੱਥੇ ਸਿੱਧੇ।
ਸਿੱਧੇ ਹੀ ਹੁਣ।
ਇਹ ਤਾਂ ਸਿੱਧੇ ਹੀ ਜਾਣਾ।
ਉਹ ਬੰਨ ਤੋਂ ਉਦੋਂ ਸਾਫ਼ ਸੂਫ ਕੀਤਾ ਹੈ।
ਹੂੰ, ਆਹੋ, ਆਵੇ ਇੱਧਰ। ਅੱਛਾ, ਹਾਂ, ਪੈਲੀਆਂ ਹੀ ਆ ਤੇ ਵੇਖਣ ਨੂੰ ਐ ਲੱਗਦਾ ਵੀ ਇਸ ਪਾਸੇ ਕੋਈ ਨਹਿਰ ਨੂਰ ਆ, ਦਰਿਆ।
ਨਹੀਂ ਨਹੀਂ, ਪੈਲੀਆਂ ਹੀ ਆ, ਪੈਲੀਆਂ ਹੀ, ਕਣਕ ਵੀ।
ਇੱਥੇ ਕਿੱਕਰਾਂ ਬਹੁਤ ਜ਼ਿਆਦੇ ਆ।
ਹਾਂ, ਬੰਨ ਦਾ ਕਰਕੇ।
ਹੂੰ ਹੂੰ ਹੂੰ। ਸਾਡੇ ਉਧਰ ਨੂੰ ਕਿੱਕਰਾਂ ਘੱਟ ਆ, ਇੱਧਰ ਕਿੱਕਰਾਂ ਕਿੱਕਰਾਂ ਬਹੁਤ ਜ਼ਿਆਦੇ ਆ।
ਹਾਂ
ਪਹਾੜੀ ਕਿੱਕਰਾਂ ਵੀ ਆ ਨਾ, ਦੇਸੀ ਵੀ ਆ।
ਹਾਂਜੀ, ਦੇਸੀ ਵੀ।
ਹੂੰ, ਤੇ ਜਿਹੜੀ ਇੱਥੇ ਕੜਾ ਲੱਗੀ ਸੀ ਕਲਾੜੀ, ਘਰਾੜੀ, ਕਰਾੜੀ, ਕਲਾੜੀ ਚੱਲਦਾ ਪਿਆ ਉਹ ਵੇਲਣਾ?
ਉਹ ਹੈਗੀ ਆ, ਉਹ ਗਾਂ ਏ। ਚੱਲਦਾ ਪਿਆ।
ਹਾਂ
ਇਹਦਾ ਡੈਡੀ ਆਖਣ ਡਿਆ ਤੁਹਾਨੂੰ ਮੈਂ ਦੇਸੀ ਗੁੜ ਲੈ ਕੇ ਦੇਊਂਗਾ,
ਹਾਂਜੀ ਹਾਂ, ਮੈਂ ਅੱਗੇ ਇਹਨੂੰ ਕਿਹਾ ਸੀ ਜਸਪ੍ਰੀਤ ਨੂੰ।
ਉਹ ਜਿਨ੍ਹਾਂ ਨੇ ਕੱਢਣਾ ਨਾ, ਉਹ ਕਹਿੰਦੇ ਸੀ ਕਿ ਮੌਸਮ ਮਾੜਾ ਜਿਹਾ ਸਹੀ ਹੋ।
ਹਾਂ ਹਾਂ, ਫੇਰ ਕੱਟਾਂਗੇ ਅਸੀਂ ਲੈ।
ਸਾਫ਼ ਹੋ ਜਾਵੇ ਤਾਂ ਫੇਰ ਕੱਢਾਂਗੇ। ਉਹਨਾਂ ਦੇ ਗੰਨੇ ਬੜੇ ਵਧੀਆ।
ਆ ਕਿੰਨੀਆਂ ਸੋਹਣੀਆਂ ਕਿੱਕਰਾਂ ਫੁੱਟੀਆਂ ਹਨਾ, ਹਰੇ ਵਾਈ ਵੇਖੋ ਕਿੰਨੀ ਸੋਹਣੀ।
ਹੂੰ,
ਵੀਡੀਓ ਬਣਾ ਲਓ।
ਵੀਡੀਓ ਬਣਾਉਂਦੇ ਪਏ ਆ,
ਅੱਛਾ।
ਵੀਡੀਓ ਬਣਾਉਂਦੇ ਪਏ। ਜਸਪ੍ਰੀਤ ਦੇ ਨਾਨਕਿਆਂ ਨੂੰ ਚੱਲੇ ਆਂ ਬਈ ਅਸੀਂ ਅੱਜ।
ਆਵੇ ਆ ਘਰਾੜਾ ਹੀ ਇੱਥੇ।
ਅੱਛਾ, ਹਾਂਜੀ ਹਾਂ, ਆਵੇ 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 ਪਿੱਛੇ।
ਉਹ ਨਹੀਂ ਨਹੀਂ, ਆਵੇ ਆਵੇ ਖੜੋਈਆਂ, ਇੱਕ ਲੰਘ ਗਿਆ, ਇੱਕ ਚੱਲਦਾ ਪਿਆ ਇੱਧਰ।
ਨਹੀਂ, ਉਹ ਲੰਘ ਗਿਆ ਪਿੱਛੇ।
ਉਹ ਆ
ਅੱਛਾ, ਕਿਹਦੇ ਲੈ ਗੁੜ ਕਿਹੜੇ ਤੋਂ ਲੈਣਾ?
ਗੋੜਾ ਪੈ ਇਹਦੇ ਤੋਂ ਲੈਣਾ।
ਅੱਛਾ, ਇਹਦੇ ਤੋਂ ਲੈਣਾ।
ਆਵੇ ਇਹ।
ਹਾਂ, ਠੀਕ ਆ ਠੀਕ ਆ। ਆਹੋ ਆਹੋ, ਹਾਂ, ਆਵੇ ਆਵੇ ਚੱਲੀ ਜਾਂਦਾ। ਆਪਾਂ ਜੇ ਜਾਂਦੇ ਇੱਥੋਂ ਦੀ ਗਏ ਵੇਖ ਕੇ ਚੱਲਾਂਗੇ, ਥੋੜਾ ਜਿਹਾ ਲੈ ਜਾਂਗੇ ਜੇ ਹੋਇਆ ਬਣਿਆ ਗੁੜ, ਨਾਲੇ ਆਪਾਂ ਵੀਡੀਓ ਬਣਾਵਾਂਗੇ, ਹੋਰ ਵੀ ਭੈਣ ਭਰਾਵਾਂ ਨੂੰ ਦੱਸਾਂਗੇ।
ਹਾਂ, ਵੇਖ ਹਲੇ ਵੇਖ ਲਿਓ।
ਸੌਂ ਗਿਆ ਵੀਰਾਜ?
ਨਹੀਂ,
ਨਹੀਂ ਜਾਗਦਾ। ਵਿਆਜ ਸਿੰਘ ਚੱਲਿਆ ਆਪਦੀ ਮੰਮੀ ਦੇ ਨਾਨਕੇ ਹਨਾ। ਹਾਂ, ਆਪਦੀ ਨਾਨੀ ਦੇ ਪੇਕੀ ਚੱਲਿਆ।
ਹਾਂਜੀ ਹਾਂਜੀ ਹਾਂਜੀ
ਆਹੋ, ਹਾਂਜੀ, ਵੇਖੋ ਕਿੱਦਾਂ ਮੁੱਠਾ ਫੜਿਆ ਵਾ। ਇਹ ਬੰਦਾ ਸ਼ਰਾਰਤੀ ਹੋ ਗਿਆ ਹਨਾ। ਦਾਦਾ ਕਹਿੰਦਾ ਬੰਦਾ ਬੜਾ ਸਾਡਾ ਸ਼ਰਾਰਤੀ ਹੋ ਗਿਆ। ਆਹੋ, ਇਹ ਖੜਾ ਤਾਂ ਵੇਖ ਪੂਰਾ।
ਹਾਂਜੀ, ਪੂਰਾ ਵੇਲਾ
ਆਹੋ, ਪਿੱਠਾ ਜਿਹਾ।
ਆ ਪੈਂਦਾ ਹੀ।
ਹੂੰ।
ਹਾਂ, ਇਹ ਜੀ ਇਹ ਜੀ ਮੇਰੇ ਮਿੱਠੇ।
ਹੂੰ।
ਤੇ ਤਦ ਤੱਕ ਕੜਾਈ 'ਚ ਹੀ ਬਣਾਉਂਦੀ ਵੀਡੀਓ ਪਕੌੜਿਆਂ ਦੀ।
ਨਹੀਂ, ਆਪਾਂ ਪਿਆ ਵੀ ਬਣਾ ਲੈਂਦੇ ਆ।
ਖਾਂਦਿਆਂ ਦੀ ਬਣਾ ਲਓ।
ਹਾਂਜੀ।
ਕਵਲ ਮੈਨੂੰ ਵਿਖਾ ਦਿੰਦੇ ਉੱਥੇ, ਮੈਂ ਵੇਖ ਆਉਂਦੀ ਨਹੀਂ ਸਾਰਾ ਕੁਝ।
ਉਹ ਕਵਲ ਕੋਲੇ ਆਉਂਦਾ ਨਾ।
ਹਾਂਜੀ।
ਤੁਸੀਂ ਨਹੀਂ ਕੀਤਾ ਹੋਣਾ ਆਪਦੇ ਫੋਨ 'ਚ?
ਨਹੀਂ, ਇਹਨਾਂ ਨਹੀਂ ਕੀਤਾ।
ਹਾਂ।
ਮੈਨੂੰ ਵੀ ਆ ਫੋਨ ਚਲਾਉਣਾ ਨਹੀਂ ਆਉਂਦਾ, ਟਾਈਮ ਪਾਸ ਜਿਹਾ ਹੀ ਆ ਜਿਹੜਾ ਆ ਗਿਆ ਇੱਥੇ ਉਹ
ਜਸਪ੍ਰੀਤ, ਮੈਂ ਇਹਨੂੰ ਆਖੂ ਆਵਾਜ਼ ਘੱਟ ਕਰ ਲੈ, ਮੈਨੂੰ ਤਾਂ ਸੌ ਲੈਣ ਦੇ।
ਹੈ ਵੀ ਬਿਮਾਰ। ਹਾਂ ਠੀਕ ਕਰ ਲਾ, ਲਾਈਕ ਲੂਕ ਆਪੇ
ਮੈਂ ਵੇਖ ਕੇ ਆਈ ਅੱਜ।
ਅੱਛਾ, ਵੇਖ ਲਿਆ।
ਕਰੂੰਗਾ।
ਹਾਂ।
ਆਵੇ ਸਾਡੀ ਬੱਕਰੀ ਬੈਠੀ ਆ ਵੀ।
ਹਾਂ।
ਕੱਲ ਨਾ ਉਹ ਮਨਦੀਪ ਵੀਰਾਜ ਨੂੰ ਲੈ ਕੇ ਫਿਰਦੀ।
ਹਾਂ, ਉਹ ਹਰਪਾਲ ਦੇ ਮੋਢਿਆਂ ਤੇ ਅਹ,
ਆਵੇ ਸਾਰੀਆਂ ਵੀਡੀਓ ਅਸੀਂ ਪਾਵਾਂਗੇ।
ਹਾਂ ਹਾਂ ਹਮ, ਬੜਾ
ਖਲੋਤਾ ਹੱਥ ਪਾ ਕੇ।
ਮੈਂ ਕਿਹਨਾਂ ਦਾ
ਮਸਤੀ ਕਰਦਾ ਸੀ।
ਹਾਂ,
ਉਹਨੂੰ ਬੜਾ ਹੁੰਦਾ ਮਨਦੀਪ ਨੂੰ ਵੀ ਮੈਨੂੰ ਚੱਕ ਹੀ
ਇਹ
ਐ ਵੇਖੀ
ਫਿਰਾਂ।
ਪਾਰਾ
ਜਾਇਆ ਕਰੋ।
ਬਸ
ਬਣਿਆ ਨਹੀਂ।
ਹਾਂ।
ਠੀਕ ਆ, ਇਹਦਾ ਮੋਜਾਂ ਬਣ ਗਈਆਂ ਨੇ।
ਹਾਂ,
ਮੌਜਾਂ ਬਣ ਗਈਆਂ, ਮਾਮਾ ਰਹਿੰਦਿਆ ਰਿਹਾ ਕਰੂਗਾ।
ਵੇਖੀ ਜਾਇਆ ਕਰ।
ਆਉਣ ਲੱਗੇ ਤੁਸੀਂ ਸਾਰੀਆਂ ਵੀਡੀਓ ਵੇਖ ਕੇ ਤੇ ਫਿਰ ਮਾਮਾ ਹੀ ਹਟਣਾ।
ਮਾਮਾ ਅੱਗੇ ਬੜਾ ਖੁੱਭਿਆ ਹੁੰਦਾ ਸੀ।
ਮਾਮੀ ਭਾਵੇਂ ਜੋ ਮਰਜ਼ੀ ਕਹੀ ਜਾਏ ਦੋ।
ਠੀਕ।
ਤੇ ਲਾਈਕ ਕਿਹਨੇ ਕਰਨਾ?
ਨਹੀਂ
ਮਾਮੇ ਨੇ ਕਰਨਾ, ਮਾਮੀ ਨੇ।
ਨਹੀਂ ਨਹੀਂ, ਲਾਈਕ ਲੂਕ ਵਾਲਾ ਤਾਂ ਨੱਪ ਦਿਆ ਕਰਾਂਗੇ।
ਉੱਤੇ ਆ ਜਾਇਆ ਕਰੂਗੀ ਜਦੋਂ ਮੈਂ ਵੀਡੀਓ ਪਾਇਆ ਕਰੂੰਗੀ।
ਆਹੋ।
ਆ ਵੀ ਆ ਕੋਠੀ ਦਾ ਨਿਸ਼ਾਨ ਆ।
ਅੱਛਾ, ਆ ਜਾ।
ਉਹ ਕਵਲ ਕੋਲੇ ਆ ਤੇ ਪ੍ਰਭ ਕੋਲੇ ਆ ਤੇਰਾ ਨੰਬਰ,
ਹਾਂ ਠੀਕ ਹੈ।
ਅੱਛਾ,
ਉਹਦੇ ਚ ਵੇਖ ਲਗਾ,
ਨਹੀਂ ਨਹੀਂ, ਇਹ ਤੇ ਫੋਨ ਜਿਹਦੇ ਕੋਲ ਵੀ ਵੱਡਾ ਫੋਨ ਹੈਗਾ ਉਹਦੇ 'ਚ ਹੀ ਹੋ ਜੂਗੀ।
ਉਹਦੇ ਚ ਹੋ ਜੂਗੀ।
ਹਾਂਜੀ, ਕਿ ਉਹਨਾਂ ਨੇ ਸਬਸਕ੍ਰਾਈਬ
ਹਾਂ, ਭਰਨਾ ਪੈਂਦਾ ਬਸ।
ਭਾਲੀ ਵਾਲੀਆਂ ਵੀ ਪਾਈਆਂ।
ਕੀਤਾ ਹੋਇਆ ਨਾ।
ਠੀਕ।
ਆਪਣੇ ਚੈਨਲ ਦਾ ਨਾਂ ਭਰਨਾ ਪੈਂਦਾ।
ਹਾਂਜੀ।
ਮਾਮੇ ਨੂੰ
ਚਾਲੂ ਹੀ ਰੱਖੇ।
ਹਾਂ, ਆਹੋ, ਹੁਣ ਤੁਸੀਂ ਬਸ ਐਂ ਹੀ ਲੱਗੇ ਰਿਹਾ ਕਰੋ।
ਮਾਮੇ ਨੂੰ ਮਾਰ ਲਾ। ਹੁਣ ਮਾਮਾ ਮਾਮੀ ਬੈਠੇ ਵਿਹਲੇ ਵੇਖੀ ਜਾਇਆ ਕਰਨਗੇ।
ਮੈਂ ਅੱਗੇ ਵੀ ਆਵਾਂ ਨਾ, ਇਹਨੇ ਫੋਨ 'ਚ ਬਿਜੀ ਰਹਿਣਾ। ਮੈਂ ਕਿਹਾ ਫੋਨ।
ਯਾਰ ਭਾਈ ਆ ਠੀਕ ਹੈ।
ਅੱਛਾ ਠੀਕ ਆ, ਠੀਕ ਆ, ਠੀਕ।
ਘਰ ਵੀ ਮਾਮਾ ਏਦਾਂ ਵਧੀਆ, ਮੈਨੂੰ ਤਾਂ ਬੜਾ ਵਧੀਆ ਲੱਗਦਾ
ਹੂੰ, ਅੱਛਾ ਉਹ ਫੋਨ
ਹੂੰ।
ਪੁਰਾਣੇ ਜ਼ਮਾਨੇ ਦਾ ਸਾਰਾ ਬਣਿਆ ਵਾ।
ਬਸ ਹੈ ਦੋ ਜਾਣੇ ਆ ਬਸ।
ਆਪਾਂ ਦੋ ਜਾਣੇ ਆ ਨਾ।
ਹੂੰ
ਚਲੋ ਕੋਈ ਨਹੀਂ, ਬੱਚਿਆਂ
ਮੈਂ ਹੈ ਦੋ ਜਾਣੇ ਆ, ਘਰ ਵੱਡਾ
ਕਿਹਨਾਂ ਦਾ?
ਨੂੰ
ਤੁਹਾਡਾ ਵੀ ਬੱਚੇ ਬਾਹਰ।
ਕਿਉਂ ਬੱਚੇ ਵਾਧੂ ਆਂਡੇ ਗੁਆਂਢੀਆਂ ਦੇ ਆਉਂਦੇ।
ਆਂਢੀਆਂ ਗੁਆਂਢੀਆਂ ਨੇ।
ਗੁਆਂਢੀਆਂ ਦੇ ਆ ਜਾਂਦੇ ਬੱਚੇ। ਜਸਪ੍ਰੀਤ ਦੇ ਨਾਨਕਿਆਂ ਦਾ ਘਰ, ਵੱਡੇ ਮਾਮੇ ਦਾ। ਜਸਪ੍ਰੀਤ, ਉਹ ਸਮਾਨ ਕੱਢ ਲੈ ਵਿੱਚ। ਆ ਲੈ ਚਾਬੀ। ਗੰਡੇ ਗੁੰਡੇ ਲਾਏ ਉਹਨਾਂ ਨੇ ਘਰੇ। ਬੜਾ ਅਮਰੂਦ ਲੱਗਾ, ਬੜੇ ਸੋਹਣੇ ਅਮਰੂਦ ਲੱਗੇ। ਪੱਕੇ ਨਹੀਂ ਪਰ ਹਲੇ ਕੱਚੇ ਆ।
ਜਸਪ੍ਰੀਤ ਹੀ ਕੱਢੂਗੀ ਆ ਕੇ।
ਨਹੀਂ ਨਹੀਂ, ਕਿਰਨ ਦੇ ਵਿੱਚ ਨੂੰ ਆਖਣਾ।
ਅੱਛਾ
ਆ ਜਾ।
ਅੱਛਾ,
ਆ ਉੱਤੋਂ ਲਾਤਾ ਬਾਬੂ ਜੀ, ਹਨਾ?
ਇਹ ਖਰਾਬ ਹੋ ਗਿਆ।
ਇਹ ਨਾ ਉੱਤੋਂ ਆ ਡਿੱਗ ਪਿਆ ਆਪੇ ਛਤਰੀ ਜੀ।
ਅੱਛਾ ਅੱਛਾ, ਤੇ ਹੁਣ ਫੁੱਟੂ ਕਿ ਨਹੀਂ?
ਨਹੀਂ, ਹੁਣ ਦੇ ਆਦੇ ਖੋਖਾ ਜਿਹਾ ਬਣ ਗਿਆ।
ਤੇ ਫਿਰ ਇਹ ਤਾਂ ਕੱਢੂਗੇ ਹਨਾ ਇਹਨੂੰ?
ਹਾਂਜੀ, ਪੱਟ ਦੇਣਾ।
ਹਾਂ, ਐਲਬਮਾਂ ਵੇਖਣ ਲੱਗੇ ਫਿਰ ਟਾਈਮ ਜ਼ਿਆਦਾ ਲੱਗ ਜਾਣਾ।
ਹੂੰ, ਮਾਮਾ ਜਿਹੜੀ ਗੱਲ
ਤਾਂ ਹੀ ਤਾਂ ਹੀ ਜ਼ੋਰ ਲਾਈ ਜਾਂਦੇ, ਵੀਡੀਓ ਦਾ ਚੱਕਰ, ਤਾਂ ਹੀ ਜ਼ੋਰ ਲਾਈ
ਅਸਲ 'ਚ ਚੱਕਰ ਹੀ ਸਾਰਾ ਵੀਡੀਓ ਦਾ ਹੈ ਨਾ।
ਵੇਖਿਆ ਪਤਾ ਯਾਰ ਮਾਮੇ ਨੂੰ ਨਹੀਂ ਹੁਣ।
ਜਾਂਦੇ ਆ। ਫਿਰ ਅਸੀਂ ਤੇ ਪਾ ਦੇਣੀ, ਵੇਖ ਲਓ, ਫੇਰ ਨਾ ਆਖਿਓ ਸਾਡੀ ਕੁੜਮਣੀ ਮਸ਼ਹੂਰ ਕਰਤੀ। ਮੈਂ ਕਿਹਾ ਹੈ ਭਾਬੀ ਜੀ, ਮੈਂ ਕਿਹਾ ਫੇਰ ਨਾ ਆਖਿਓ ਸਾਡੀ ਕੁੜਮਣੀ ਮਸ਼ਹੂਰ ਕਰਤੀ, ਅਸੀਂ ਪਾ ਦੇਣੀ ਵੀਡੀਓ।
ਹੈਂ, ਆਹ ਪਾ ਦੇਣੀ ਆ, ਆਹੋ।
ਆਹ ਵੜ ਕੇ ਤੁਸੀਂ ਕਹੋਗੇ। ਲਿਆਓ ਬਈ, ਵੇਖਦੇ ਜ਼ਰੂਰ ਵੇਖਾਂਗੇ। ਸਾਨੂੰ ਦੱਸੀ ਜਾਏ ਕੌਣ ਕੌਣ।
ਆ ਵੀ ਆ ਇਹਦੀ ਮੰਮੀ ਸੀ। ਵਾਹ।
ਇੱਥੇ ਸ਼ੁਰੂ ਕਰਦੇ ਆ ਨਾ, ਦੱਸ ਵੀ ਇੱਥੋਂ ਲੈ ਸ਼ੁਰੂ ਲੈ।
ਹੂੰ, ਇੱਧਰ ਹੋ ਜਾ।
ਵਿਕਰਮਜੀਤ ਸਿੰਘ ਗੁਰਕੀਰਤ
ਹੂੰ,
ਸੂਟ ਪਾਇਆ ਸੀ ਇਹਨਾਂ ਵੀ ਨੰਦਾ ਦੇ ਹੈ।
ਹਾਂ, ਸੂਟ ਪਾ।
ਹਾਂ, ਜਸਪ੍ਰੀਤ ਦੇ ਮਾਮੇ ਦਾ ਬੇਟਾ, ਮਾਮੇ ਦੀ ਨੂੰਹ।
ਸ਼ਬਲ ਕਰਨ ਬਣਿਆ ਸੀਗਾ।
ਹਾਂਜੀ
ਹਾਂ, ਬਲਕਰਨ ਬਣਿਆ।
ਹਾਂ, ਆਪਾਂ ਲਾਈਵ ਤਾਂ ਦੇਖਿਆ ਸੀ ਸਾਰਾ।
ਹਾਂਜੀ।
ਅੱਖਾਂ ਮੀਚੀਆਂ ਆਈਆਂ ਹਨਾ।
ਨਹੀਂ, ਇੱਥੇ ਫਿਰ ਇਹ ਪੋਚ ਬਣਾਉਂਦੇ ਆ ਨਾ, ਪੋਚ ਬਣਾਉਂਦੇ ਆ ਨਾ।
ਮੰਮੀ, ਇਹ ਹੋ ਜਾਣਾ।
ਪਾਪਾ ਜੀ ਖੜੇ। ਹੂੰ, ਮਾਹੌਲ ਹੀ ਉਹੋ ਜਿਹਾ ਬਣ ਗਿਆ।
ਹਾਂ ਬਿਲਕੁਲ, ਪਰਮਾਤਮਾ ਨੇ ਖੁਸ਼ੀਆਂ ਕਰਨੀਆਂ।
ਕੰਮ ਤਾਂ ਬੜਾ ਰੀਝਾਂ ਨਾਲ ਕਰਨਾ ਸੀ।
ਅੱਗੇ ਨਾ ਇੰਨੀ ਰੀ ਖੁਸ਼ੀ ਹਿਸਾਬ ਨਹੀਂ।
ਹਾਂ, ਕਿਹੜਾ ਨਾਲੇ ਵੀ ਪੰਜ ਸੱਤ ਵਿਆਹੁਣੇ ਸੀਗੇ ਇੱਕ ਤੇ।
ਹਾਈ ਜਰਾਬ ਡਿੱਗ ਪਈ। ਉਹਨੂੰ ਵੀ ਭੈਣ ਜੀ, ਤੇ ਮੈਂ ਆ ਗਿਆ ਆਖਾਂ ਇਹ ਥੋੜੇ ਦਿਨ ਗਾਉਣ ਪਾਉਣਾ।
ਹੂੰ,
ਨਹੀਂ, ਸੱਤ ਦਿਨ ਮੈਨੂੰ ਆਉਂਦੀ ਪਾਉਣਾ ਤੇ ਮੈਨੂੰ ਆਂਦੀ ਅੱਜ ਗਾਉਣ ਪਾ, ਤੇ ਮੈਂ ਕਿਹਾ ਬੀਜੀ ਆਪਣੇ ਘਰੇ ਦੇ ਬੰਦੇ ਨਹੀਂ ਹੈਗੇ, ਤੇ ਫੇਰ ਆਂਦੀ ਨਹੀਂ ਕੋਈ ਨਹੀਂ ਬੰਦੇ।
ਅੱਛਾ, ਲੈ। ਹੂੰ, ਹਾਂ,
ਇੱਕ ਦਿਨ ਵੇਖਣਾ ਸੀ।
ਸਹੀ ਗੱਲ।
ਇਹ ਤੇ ਜਰਾ ਭੈਣ ਜੀ ਵਿੱਚ ਥੋੜਾ ਜਿਹਾ ਹੈ ਵੀ ਹੁੰਦਾ, ਦਿਨ ਵੀ ਕੋਈ ਵੀ ਨਹੀਂ।
ਦਿਨ ਵੀ ਕੋਈ ਨਹੀਂ ਸੀ।
ਹਿਸਾਬ ਨਾਲ ਛੇ ਛੇ ਤੇ ਕੀਤਾ ਤੇ ਕੀ ਕਿੱਥੇ ਦਿਨ ਤੇ ਜਰਾ।
ਪਰ ਏਦਾਂ ਵੀ ਹਨਾ ਪਰਮਾਤਮਾ ਨੂੰ ਕਰਨਾ ਚਾਹੀਦਾ।
ਹਾਂਜੀ, ਨਹੀਂ ਚਾਹੀਦਾ, ਮੈਂ ਤਾਂ ਆਪ ਨਹੀਂ।
ਹਾਂ ਬਿਲਕੁਲ, ਵੀ ਕਿੰਨਾ ਖੁਸ਼ੀਆਂ ਦੇ ਨਾਲ ਆਪਾਂ ਸਾਰੇ ਦਿਨ ਤਿਉਹਾਰ ਕਰਦੇ ਹਾਂ।
ਮੰਮੀ ਹੋਣੀ।
ਹੂੰ।
ਅਸੀਂ ਸਾਰਾ ਵੇਖਿਆ ਵਿਆਹ ਲਾਈਵ, ਤੇ ਅਸੀਂ ਜਦੋਂ ਸਾਡਾ ਖਾਣੇ ਦਾ ਟਾਈਮ, ਇਹ ਭੱਜ ਭੱਜ ਕੇ ਛੇਤੀ ਜਦੋਂ ਇਧਰੋਂ ਬੰਦ ਕਰ ਦਿੰਦੇ ਸੀ।
ਹਾਂ,
ਪੂਰਾ ਸਿਆਣਿਆ ਕਰੋ।
ਅੱਗੇ ਇਹਦਾ ਡੈਡੀ ਆਂਦਾ ਏ, ਜਦੋਂ ਦੂਜੀ ਵਾਰ ਨੂੰ ਆਇਆ ਇਹਨੇ ਆਪਣੇ ਕੋਲੋਂ ਜਾਇਆ ਨਹੀਂ ਕਰਨਾ।
ਪੂਰਾ ਸਿਆਣਿਆ ਕਰੂਗਾ ਵਿਰਾਜ।
ਮੁੰਡੇ ਦਾ ਜੀ ਬੜਾ ਲੱਗਾ ਯਾਰ ਕੀ
ਹਾਂ, ਤੇ ਜਿਵੇਂ ਗੁਰਮੀਤ ਹੁਣਾਂ ਦੇ ਆਂਦੇ ਹੁੰਦੇ ਸੀ, ਇੱਥੇ ਰਹਿਣਾ, ਡੰਗਰ ਆ, ਪਸ਼ੂ ਆ, ਘੋੜੀਆਂ ਐ।
ਵਾਲਾ।
ਬਾਲੀ ਬੱਚਾ ਆਇਆ।
ਸਾਡਾ ਗੁਆਂਢੀ ਅਕਾਲ।
ਤੁਹਾਡਾ ਗੁਆਂਢੀ।
ਬਹੁਤ ਸੋਹਣੀ ਬਣੀ ਐਲਬਮ।
ਹੂੰ।
ਕਾਕੇ ਭੱਜ ਗਏ।
ਚਲ ਆ ਜਾ, ਆਪਾਂ ਰਹਿੰਦੇ ਇੱਥੇ।
ਚਲੋ ਜੀ।
ਚੱਲੀਏ ਹੁਣ ਦੂਜੇ ਮਾਮੇ ਕੇ।
ਹਾਂ।
ਬਾਪੂ ਵੀ ਉੱਧਰ।
ਚੇਤਾ ਭੁੱਲ ਗਿਆ ਮੈਨੂੰ ਫੇਰ।
ਕੀ
ਕੀ ਆਂਦਾ?
ਵਿਰਾਜ ਸਿੰਘ।
ਕਿੰਨੇ ਸੋਹਣੇ ਫੁੱਲ ਲੱਗੇ ਮਾਮੇ ਕੇ।
ਹਾਂ ਹਾਂ
ਉਹ ਕਿੰਨੇ ਸੋਹਣੇ ਫੁੱਲ, ਬਹੁਤ ਸੋਹਣੀ ਬਗੀਚੀ ਆ। ਮੇਲਾ ਲਾ ਪਾਪਾ ਹੀ ਸਾਰਾ ਦਿਨ ਐਂ ਲੱਗੇ ਰਹਿੰਦੇ ਹੁਣ।
ਹਾਂ। ਬਸ ਐਂ ਹੀ ਬਸ ਇਹਨੂੰ ਗੋਡ ਲਿਆ।
ਹਮ, ਮਟਰ ਕਿੰਨੇ ਸੋਹਣੇ ਲੈ। ਵਿਰਾਜ ਨੇ ਮਟਰ ਖਾਣੇ ਹਰੇ ਹਰੇ ਤਾਜ਼ੇ ਮਟਰ ਖਾਣੇ ਵਿਰਾਜ ਨੇ। ਕਿੰਨੇ ਸੋਹਣੇ ਧਨੀਆ ਵੇ ਕਿੱਡਾ ਸੋਹਣਾ, ਬਹੁਤ ਸੋਹਣਾ। ਸ਼ੌਂਕ ਦੀ ਗੱਲ ਆ ਨਾ।
ਹੂੰ, ਕੋਈ ਵੀ ਚੀਜ਼ ਸ਼ੌਂਕ ਤੋਂ ਬਿਨਾਂ ਨਹੀਂ ਨਾ।
ਹਾਂ, ਸ਼ੌਂਕ ਤੋਂ ਬਿਨਾਂ ਨਹੀਂ ਹੁੰਦਾ। ਸ਼ੌਂਕ ਆ।
ਗੰਢੇ ਪਰੇ, ਆਲੂ ਪੁੱਟ ਲਿਓ ਪਰਲੀ ਜਗ੍ਹਾ 'ਚ।
ਅੱਛਾ,
ਹੂੰ
ਉਹ ਵੀ ਅੰਬਾਂ ਦਾ ਬੂਟਾ ਹੈ ਨਾ।
ਹੂੰ ਅੰਬਾਂ ਦਾ।
ਹਾਂ, ਸਾਡੀ ਬਣਾ ਲਈ ਦਾਦੀ ਪੋਤੇ ਦੀ।
ਵਿਰਾਜ ਸਿੰਘ,
ਮੰਮਾ ਨੂੰ ਬਾਏ ਕਰ, ਮੰਮਾ ਨੂੰ ਬਾਏ ਕਰ, ਬਾਏ ਕਰ, ਬਾਏ ਕਰ।
Bye bye.
ਪੂਤਨਾ ਵੇ ਕਿੰਨਾ ਜ਼ਿਆਦਾ ਇਹਨਾਂ ਦੇ,
ਹਾਂ, ਪੂਤਨਾ ਬਹੁਤ ਇਹਨਾਂ ਦੇ ਵੀ।
ਪੂਤਨਾ ਇਹਨਾਂ ਦੇ।
ਉਧਰ ਦੇਖੋ, ਇੱਕ ਨਿੰਬੂ ਲੱਗਾ ਬਸ ਮੋਢੇ ਕੋਲੇ।
ਧਨੀਆ ਵੇ ਕਿੰਨਾ। ਹੁਣ ਆਪਣੀ ਉਹ ਜਿਹੜੀ ਘਰ ਕੋਲੇ ਆ।
ਧੁੱਪ ਲੱਗ ਗਈ।
ਮੋੜਾ ਗਿੰਨਾ ਗਿੰਨਾ ਗਿੰਨਾ, ਮੇਰਾ ਗਿੰਨਾ, ਮੇਰਾ ਗਿੰਨਾ।
ਆਲੋ ਨਾ। ਬੀਬੀਆਂ ਦੀ ਵੀਡੀਓ ਬਣਾ।
ਕਿੱਥੋਂ ਮੰਗਾਏ ਆਨਲਾਈਨ? ਫਲਿੱਪਕਾਰਟ ਤੋਂ। ਇਹ ਮੈਨੂੰ ਵੀ ਮੰਗਵਾ ਕੇ ਦੇ ਫਲਿੱਪਕਾਰਟ ਤੋਂ।
ਤਾਜ਼ਾ ਤਾਜ਼ਾ ਖਾਣ ਵਿੱਚ। ਵਿਰਾਜ ਹੂਟਾ ਲੈ ਆਇਆ, ਲੈ ਆਇਆ ਹੂਟਾ ਮਾਮੇ ਨਾਲ। ਹੂੰ।
ਇਹ
ਕਿੱਡਾ ਖੁਸ਼ ਹੋਇਆ,
ਲੈ ਬੰਦ ਹੋ ਗਿਆ।
ਕਿੱਡਾ ਖੁਸ਼ ਹੋਇਆ।
ਹਾਂ,
ਲੈ।
ਲੈ ਲੈ ਲੈ,
ਨਹੀਂ ਬਸ ਬਸ, ਇਹ ਤੇ ਗਿੱਜ ਜੂ ਫਿਰ।
ਚਲ ਆ ਮੈਂ ਚੁੱਕਾ ਹਾਂ ਕਾ।
ਭਲਾ ਵੇਖਿਓ ਆਉਂਦਾ।
ਕੌਣ?
ਅਸੀਂ ਪਿੰਡ ਦਾ ਹੂਟਾ ਲੈ ਕੇ ਆ ਗਏ, ਉਹ ਅਜੇ ਨਹੀਂ ਮੁੜੇ।
ਆ ਗਿਆ, ਆ ਗਿਆ।
ਆਜੋ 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 ਆਜੋ।
ਹੂੰ, ਸਾਰਿਆਂ ਕੋਲੇ ਜਾ ਵੜਦਾ ਹੁਣ।
ਆ ਗਿਆ।
ਹਜੇ ਉਹ ਆਏ ਹੀ ਨਹੀਂ, ਮੈਨੂੰ ਕਹਿੰਦੇ
ਆਹੋ, ਮੈਂ ਮੂੰਹੋਂ ਹੀ ਆਏ ਹੋਣੇ ਆ।
ਵਾਵਾ ਲੰਮਾ ਹੀ ਹੂਟਾ ਲੈਣ ਗਏ ਲੱਗਦਾ ਹਨਾ, ਲੰਮਾ ਹੂਟਾ ਲੈਣ ਗਏ ਸੀ, ਤਾਂਹੀਓ ਟਾਈਮ ਜ਼ਿਆਦੇ ਲੱਗਿਆ ਨਾ।
ਹੋਰ। ਹਾਂਜੀ।
ਬਾਏ ਬਾਏ ਵੇਖੋ।
ਲੈ ਲੈ।
ਮਨਪ੍ਰੀਤ ਨੂੰ ਬੜਾ ਸ਼ੌਂਕ ਸੀ ਮਾਮਾ ਜੀ ਦੀ ਗੱਡੀ ਚਲਾ ਕੇ ਵੇਖ ਕੇ ਆਉਣੀ।
ਚਲੋ ਵਧੀਆ, ਹਜੇ ਦੂਜੀ ਨਹੀਂ ਹੈਗੀ।
ਬਾਏ ਬਾਏ ਹੁੰਦੀ।
ਪੁੱਛਣਾ ਸੀ ਉਧਰ ਵੀ ਭਾਜੀ ਨੂੰ, ਮਾਮਾ ਜੀ ਥਾਰ ਖੜੀ ਆ?
ਹੈਂ? ਹਾਂਜੀ, ਚਲ ਜਿੱਦਣ ਆ ਜਾਣਗੇ ਫੇਰ।
ਉਹ ਨਹੀਂ, ਕੋਈ ਨਹੀਂ, ਕੋਈ ਨਹੀਂ। ਕਹਿੰਦੇ ਫਿਰ ਉਹ ਭਾਜੀ ਕਹਿੰਦੇ ਵਿਕਰਮ ਲੈ ਕੇ ਗਿਆ ਵਾ।
ਹਾਂਜੀ।
ਹਾਂ, ਉਹ ਸਹੁਰਿਆਂ ਨੂੰ ਗਿਆ ਨਾ।
ਹਾਂ ਹਾਂ, ਨਹੀਂ ਕੋਈ ਨਹੀਂ, ਕੋਈ ਨਹੀਂ।
ਹਮ, ਚੱਲ ਜਿੱਦਣ ਫੇਰ ਉਹ ਕੱਲ ਦਾ ਸਹੁਰੇ ਗਿਆ।
ਹੁਣ ਤੇ ਮਸਾਂ ਇੱਕ ਵਾਰੀ।
ਨਹੀਂ ਹੋਣਾ, ਆਇਓ ਨਾ ਤੁਸੀਂ ਭੋਗ ਤੇ ਦੋ ਦਿਨ ਅਸੀਂ ਵੀ ਆਉਣਾ ਤੇ ਇਸ ਤਰ੍ਹਾਂ ਬੱਚੇ ਫੇਰੇ ਨੂੰ।
ਨਹੀਂ ਨਹੀਂ, ਤੁਸੀਂ ਆਇਓ ਹੁਣ। ਹਾਂਜੀ ਹਾਂ, ਉਹੀ ਨਾ।
ਤੁਹਾਡੇ ਨੂੰ ਹੱਥ ਲਾਇਆ ਕਿਵੇਂ ਆਵਾਜ਼ ਹੁੰਦੀ ਹੈ ਨਾ ਇਹਦੇ।
ਨਹੀਂ।
ਹੁਣ ਨਹੀਂ।
ਅੱਖਾਂ ਨੀ ਮੇਰੀ ਅੱਖਾਂ ਨੂੰ ਅੱਖ ਅੱਗੇ ਅੱਖਾਂ।
ਜਸਕਰਨ ਕੋਲੇ ਚੱਲ ਜਾਓ ਜਸਕਰਨ।
ਨਹੀਂ ਜਾਣਾ ਨਹੀਂ।
ਜਦ ਕਰ ਚਲ ਆ ਮੇਰੇ ਕੋਲ।
ਗੁਰਜੀਤ ਕੋਲ ਵੀ ਆ ਜਾਣਾ। ਮੇਰੇ ਕੋਲ ਤਾਂ ਆ ਜਾਂਦਾ।
ਚੱਲ ਬੇਟੇ, ਕਰ ਗੱਡੀ ਬੈਕ, ਲੇਟ ਬਹੁਤ ਹੋ ਗਏ।
ਬਾਏ ਬਾਏ।
ਪਾਪਾ ਜੀ ਨੂੰ ਬਾਏ ਕਰ ਦੋ, ਪਾਪਾ ਜੀ ਨੂੰ ਬਾਏ ਕਰੋ ਉਧਰ।
ਆ ਵੇ ਬਾਪੂ।
ਉਧਰ ਉਧਰ ਬਾਪੂ ਨੂੰ, ਬਾਪੂ ਨੂੰ ਬਾਏ ਕਰੋ। ਲੈ ਲੈ, ਮੂੰਹ ਚ ਪਾਈ ਜਾਂਦਾ।
ਦਾਦੀ ਕੋ
ਅੱਛਾ ਅੱਛਾ।
ਲੈਮਨ ਡਿੱਗ।
ਲੈਮਨ ਡਿੱਗ ਗਿਆ, ਲੈਮਨ ਡਿੱਗ ਗਿਆ ਵਿਰਾਜ ਸਿੰਘ ਦਾ। ਓ ਵਿਰਾਜ ਨੋ, ਆ ਜਾਸੀ ਫੜ।
ਹਲ।
ਆ ਵੇਖ, ਦੇ ਦੇ ਪਾਪਾ ਜੀ ਨੇ ਆ ਕੇ ਡੱਡ ਦੇਣੇ ਤੁਸੀਂ ਸਾਰਿਆਂ ਨੇ।
ਕੋਈ ਗੱਲ ਨਹੀਂ, ਪਾਪਾ ਜੀ ਨੂੰ ਫਿਰ ਕੀ। ਹਾਂ, ਕੋਈ ਨਹੀਂ।
ਕੋਈ ਨਹੀਂ, ਰਹਿਣ ਦੋ ਫਿਰ ਕੀ, ਮਾਮੀ ਦੀ ਇੱਕੇ ਥਾਂ ਤੇ।
ਲੈ ਮੂੰਹ ਚ ਪਾ ਲਾ।
ਹੁਣ ਵੇਂਦਾ ਵੀ ਮੇਰੇ ਕੋਲੇ ਕੁਛ ਰਹਿ ਗਿਆ।
ਹੂੰ
ਕਹਿਣਾ ਵਾ ਰਹਿ ਪਾ ਤੂੰ।
ਬਾਏ ਗੱਡੀ ਵੱਲ ਵੇਖ ਕੇ
ਹੈਂ?
ਸਾਰਿਆਂ
ਉਹ ਬਾਏ
ਬਾਏ।
ਵੱਲ ਨੂੰ ਬਾਏ ਹੋਈ ਜਾਂਦਾ।
ਬਾਏ ਹੋ ਗਈ ਆ।
ਬਾਏ।
ਲੈ।
ਕਰਨ ਨਾ ਬੜਾ ਖੁਸ਼ ਰਹਿੰਦਾ।
ਹਾਂ,
ਬਲਕਰਨ।
ਕੁਛ ਕਰਨ।
ਮੇਰਾ ਪਰਸ ਕਿੱਥੇ ਰੱਖਤਾ?
ਵਿੱਚ ਰੱਖ।
ਚਲੋ ਚਲੋ ਪੁੱਤ।
ਮਿਲਦੇ ਆ, ਆ ਜਾਇਓ ਤੁਸੀਂ ਸਾਰੇ ਜਾਣੇ।
ਤੇ ਉਧਰ ਵਿਕਰਮ ਨੂੰ ਨਹੀਂ ਦੇਣੇ ਸੀ?
ਉਧਰ ਵਿਕਰਮ ਤਾਂ ਹੈਗੇ ਨੀ, ਕਿੰਨੇ ਦੇਣੇ?
ਹੂੰ। ਇਹਨਾਂ ਦੋਨਾਂ ਨੂੰ ਦੋ ਦੋ ਸੌ ਤਾਂ ਦੇ, ਜਾਂ ਇੱਕ ਥਾਂ ਹੀ ਦੇ ਦੇ ਇੱਕ ਨੂੰ, ਇੱਕ ਨੂੰ ਹੀ ਦੇ ਦੇ ਇੱਕ ਥਾਂ।
ਹੈ? ਇੱਕ ਨੂੰ ਹੀ ਦੇਦਾ, ਕਿੰਨੇ ਦੇਵਾਂ?
ਹਾਂ, ਪੰਜ ਸੌ ਦੇ ਦੇ।
ਵੱਡੇ ਨੂੰ ਦੇ ਦਿੰਨੀ, ਨਿੱਕੇ ਦੇ ਤੇ ਕੱਪੜੇ ਦੇ ਤੇ ਸੀ। ਚੱਲ ਹਲ।
ਹਾਂ, ਫੜਾ ਦੇ।
ਹੁਣ ਲੱਗ ਜਾਂਦਾ ਪਤਾ ਮਾਮੇ ਦੋਵਾਂ ਦੇ ਮਾਮਿਆਂ ਦੇ ਘਰੇ ਆ ਕੀ ਬਣਦਾ।
ਆਵਾਂਗੇ ਵੈਸੇ
ਨਹੀਂ
ਨਹੀਂ ਨਹੀਂ
ਦੋਨੇ ਆ
ਨਹੀਂ
ਭੈਣ
ਨਹੀਂ ਕੋਈ ਨਹੀਂ,
ਨਹੀਂ,
ਜੀ,
ਫਿਰ ਕੀ ਹੋਇਆ?
ਕੋਈ ਨਾ,
ਨਹੀਂ ਨਹੀਂ, ਕੋਈ ਨਹੀਂ ਗਾ।
ਨਹੀਂ ਕੋਈ ਨਹੀਂ, ਅਸੀਂ ਪਹਿਲੀ ਵਾਰੀ ਆਏ ਸੀ, ਲੈ ਕੇ ਆਏ ਵੀ ਰਾਜ ਨੂੰ ਖਾਲੀ ਥੋੜੀ ਜਾਣਾ।
ਲੈ ਦੱਸ, ਕੋਈ ਨਹੀਂ, ਫੜ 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 ਫੜੋ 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 ਫੜੋ। ਕਹਿ ਮਾਮਾ ਜੀ ਲੋ, ਕਹਿ ਮਾਮਾ ਜੀ ਲੋ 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 ਜੀ ਲੋ ਲੋ ਲੋ, ਕਹ ਮਾਮਾ ਜੀ ਲੋ।
ਬੱਲੋ ਤੇਰੇ ਲਈ ਪੂਰੀ ਵਾਸਤੇ ਦਿੰਦੇ।
ਕੋਈ ਕੁਛ ਨਹੀਂ ਹੁੰਦਾ।
ਨਹੀਂ ਨਹੀਂ, ਤੁਸੀਂ ਦੋਨੇ ਵੀਰੇ ਹਾਫ ਹਾਫ ਕਰ ਲਿਓ, ਚੀਜ਼ੀ ਖਾ ਲਿਓ। ਚਲੋ
ਖੁੱਲੀ ਬਹੁਤ ਬਣਾਤੀ ਆ, ਨਾਲੇ ਸਟੀਅਰਿੰਗ ਹੌਲਾ, ਨਾਲੇ ਬ੍ਰੇਕ ਬਰੂਕ ਸਾਰਾ ਵਧੀਆ।
ਹਾਂਜੀ। ਹਾਂਜੀ।
ਚਲੋ ਬੈਠੋ ਫਿਰ।
ਹਾਂਜੀ।
ਹਮ, ਠੀਕ ਹੈ ਪਾਪਾ ਜੀ।
ਚੰਗਾ ਬੇਟੇ ਜੀ ਆਇਆਂ ਨੂੰ।
ਹਾਂਜੀ, ਚਲੋ ਸਤਿ ਸ਼੍ਰੀ ਅਕਾਲ ਕਰ ਦੇ, ਬਾਏ ਕਰ ਦੋ ਬਾਪੂ ਬਾਪੂ ਜੀ ਨੂੰ ਬਾਏ ਕਰ ਦੇ।
ਬਾਏ ਬਾਏ।
ਤੂੰ ਰਹਿ ਪਾ ਤੇਰਾ ਪਿਆਰ ਬਥੇਰਾ ਕਰਨ ਵਾਲਾ।
ਆਹੋ।
ਠੀਕ ਆ। ਆ ਜੀ, ਬੁੱਧਵਾਰ ਨੂੰ ਆ ਜੀ।
ਚਲੋ।
ਠੀਕ ਆ, ਬੁੱਧਵਾਰ ਹੀ ਆ ਜਾਊਂਗੀ।
ਨਹੀਂ ਸੱਚੀ, ਦੋ ਰਾਤਾਂ ਲਾ ਜੀ ਨਾਲੇ
ਹਾਂ, ਨਹੀਂ ਸੱਚੀ ਆ ਜਾਊਂਗੀ।
ਹਾਂ ਹਾਂ, ਚੰਗਾ।
ਹਨਾ।
ਫੇਰ ਤੁਸੀਂ ਬਾਹਰ ਤੁਰ ਜਾਣੇ ਫੇਰ ਉਧਰ।
ਲੈ ਕੇ ਆਈ। ਠੀਕ ਆ। ਜਵਰਾਜ ਨੂੰ ਲੈ ਆਈ, ਰੌਣਕ ਮੇਲਾ ਵੇਖ।
ਵਿਰਾਜ, ਹਾਂ ਵਿਰਾਜ, ਜੁਵਰਾਜ ਨਹੀਂ ਵਿਰਾਜ।
ਵਿਰਾਜ, ਵਿਰਾਜ, ਵਿਰਾਜ।
ਜਗਰਾਜ।
ਨਹੀਂ, ਉਹ ਬਾਏ ਕਰਦਾ ਕਿਵੇਂ?
ਬਾਏ ਕਰਦਾ ਸਾਰਿਆਂ ਨੂੰ।
ਬਾਏ ਨਹੀਂ ਕਰਦਾ, ਵਿੱਚੋਂ ਕਹਿੰਦਾ ਮੈਨੂੰ ਚੱਕ ਲਾ। ਆ ਵੇਖਿਆ, ਉਹਦਾ ਖੁਸ਼।
ਚੰਗਾ।
Bye bye.
ਲੋ ਜੀ, ਤੁਹਾਨੂੰ ਆਪਾਂ ਇੱਕ ਚੀਜ਼ ਵਿਖਾਉਨੇ ਆ, ਸਾਰੇ ਵੇਖਿਓ। ਹੌਲੀ ਕਰ ਲਾ ਗੱਡੀ, ਆਪਾਂ ਉਤਰਦੇ ਆਂ ਬਾਹਰ, ਬਾਹਰ ਉਤਰ ਕੇ ਬਣਾਉਣੇ ਆ। ਸਾਈਡ ਤੇ ਲਾ ਲਾ ਥੋੜੀ। ਤੁਸੀਂ ਜਾਣਦੇ ਵੀ ਹੋਵੋਗੇ ਇਸ ਜਗ੍ਹਾ ਨੂੰ, ਕਈ ਲੋਕ ਤਾਂ ਜਾਣਦੇ ਹੋਣਗੇ। ਜਿਹੜੇ ਜਿਹੜੇ ਵੀ ਇਸ ਜਗ੍ਹਾ ਨੂੰ, ਇਸ ਹਵੇਲੀ ਨੂੰ ਜਾਣਦੇ ਆ, ਜਰੂਰ ਕਮੈਂਟਾਂ 'ਚ ਦੱਸਿਓ ਵੀ ਇਹ ਕੀ ਆ, ਕਿੱਥੇ ਆ। ਬਾਕੀ ਅਸੀਂ ਤੁਹਾਨੂੰ ਦੱਸਦੇ ਆ, ਇਹ ਬੰਬੂ ਕਾਟ ਫਿਲਮ ਦੀ ਸ਼ੂਟਿੰਗ ਹੋਈ ਸੀ ਇਸ ਜਗ੍ਹਾ ਤੇ, ਤੇ ਹੁਣ ਤੇ ਬਹੁਤ, ਹਾਂਜੀ, ਵਿੱਚ ਆ ਗਈ ਉਹ ਹਾਏ ਵਿੱਚ ਇਹ ਬਹੁਤ ਜ਼ਿਆਦਾ ਹੁਣ ਤਾਂ ਵਿਚਾਰੀ ਦੀ ਇਹਦੀ ਜਿਹੜੀ ਆ ਰੰਗ ਰੁੰਗ ਖਰਾਬ ਹੋਇਆ ਪਿਆ, ਪਰ ਹਜੇ ਵੀ ਬਹੁਤ ਸੋਹਣਾ ਮਹਿਲ ਲੱਗਦਾ ਇਹ। ਅਸੀਂ ਇਹਦੇ ਅੰਦਰ ਪਹਿਲਾਂ ਥੋੜ੍ਹੇ ਜਿਹਾ ਦੋ ਕੁ ਸਾਲ ਹੋ ਗਏ ਅਸੀਂ ਪਹਿਲਾਂ ਆਏ ਸੀ, ਤੇ ਉਦੋਂ ਬਹੁਤ ਸੋਹਣਾ ਪਿਆ ਸੀ, ਇਹ ਬਣਿਆ ਹੋਇਆ ਸੀ। ਪਰ ਆਪਾਂ ਅੱਜ ਅੰਦਰ ਨਹੀਂ ਜਾਂਦੇ ਹਨਾ, ਵੀ ਐਵੇਂ ਟਾਈਮ ਲੱਗ ਜੂਗਾ।
ਹਮ।
ਤੇ ਤੁਹਾਨੂੰ ਦਿਖਾਉਣੇ ਇਸ ਹਵੇਲੀ ਦੇ ਉਰਦੂ ਵੀ ਲਿਖਿਆ ਹੋਇਆ, ਵੇਖ ਸਕਦੇ ਤੁਸੀਂ ਇਹਦੇ ਉੱਤੇ ਉਰਦੂ ਲਿਖਿਆ ਹੋਇਆ। ਤੇ ਬਹੁਤ ਸੋਹਣੀ ਇਹਦੀ ਜਦੋਂ ਫਿਲਮ ਦੀ ਸ਼ੂਟਿੰਗ ਹੋਈ ਸੀ, ਬਹੁਤ ਸੋਹਣੀ ਬਣਾਈ ਹੋਈ ਸੀ, ਸਾਰੀ ਫਿਲਮ ਵੇਖੀ ਸੀ ਅਸੀਂ। ਇਹਦੇ ਅੰਦਰ ਵੀ ਗਏ ਹਾਂ, ਬਹੁਤ ਸੋਹਣਾ ਵਧੀਆ ਪਰਿਵਾਰ ਰਹਿੰਦਾ। ਹੁਣ ਵੀ ਜਾ ਸਕਦੇ ਪਰ ਟਾਈਮ ਥੋੜਾ। ਇਹ ਸਭਰਾਵਾਂ ਤੋਂ ਪੈਂਦੀ ਆ ਨੇੜੇ, ਇੱਕ ਆ ਇੱਧਰ ਇਹ ਜਗ੍ਹਾ ਵੀ ਆ ਨੇੜੇ ਕੋਈ।
ਚੱਲਦੇ ਆਵੇਂ, ਮੈਂ ਕਿਹਾ ਗੱਡੀਆਂ ਆਉਂਦੀਆਂ ਮਗਰ।
ਕਣਕਾਂ ਨਿਸਰਦੀਆਂ ਆਉਂਦੀਆਂ, ਬਹੁਤ ਸੋਹਣਾ। ਪਿੱਛੋਂ ਵੀ ਹੁਣ ਤਾਂ ਬਹੁਤ ਵਿਚਾਰੀ ਹੈ ਨਾ, ਉਦੋਂ ਬਹੁਤ ਪੁਰਾਣੇ ਟਾਈਪ ਦੀ ਇੱਟ ਲੱਗੀ ਹੋਈ ਆ ਇਹਦੇ ਨੂੰ, ਬਹੁਤ ਸੋਹਣੀ ਬਣੀ ਆ।
ਹਾਂ।
ਪਰ ਇਹ ਚੀਜ਼ਾਂ ਹੁਣ ਅੱਜ ਕੱਲ੍ਹ ਤਾਂ ਹੈ ਨਹੀਂ ਵੇਖਣ ਨੂੰ।
ਹੂੰ।